ਮਹੱਲਾ ਤੀਜਾ। ਇਹੋ ਸਰੀਰ ਜਜਰੀ ਹੈ, ਇਸਨੋ ਜਰ ਪਹੁੰਚਿਆਏ। ਗੁਰ ਰਾਖੇ ਸੇ ਉਬਰੇ, ਹੋਰ ਮਰ ਜੰਮੈ ਆਵੈ ਜਾਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਚੁਰਾਸੀ ਦੇ ਸ਼ੋਭਨਿਕ ਵਡਹੰਸ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋ ਰਿਹਾ ਹੈ ਕਿ ਜੋ ਤੁਹਾਡਾ ਸਰੀਰ ਹੈ, ਇਸ ਨੇ ਪਤਾ ਨਹੀਂ ਕਦੋਂ ਨਾਸ ਹੋ ਜਾਣਾ ਹੈ। ਬੁਢੇਪੇ ਨੇ ਤੇ ਇਹਨੂੰ ਪੱਕਾ ਨੱਪਣਾ ਹੀ ਨੱਪਣਾ ਆ ਕੇ। ਜਿਨ੍ਹਾਂ ਦੀ ਗੁਰੂ ਨੇ ਰੱਖਿਆ ਕੀਤੀ, ਉਹ ਇਸ ਮੌਤ ਤੋਂ, ਆਤਮਿਕ ਮੌਤ ਤੋਂ ਬਚ ਸਕਦੇ ਹਨ, ਬਾਕੀ ਤਾਂ ਰੋਜ਼ ਹੀ ਜੰਮਦੇ ਮਰਦੇ ਹਨ। ਹੋਰ ਮਰ ਜੰਮੈ ਆਵੈ ਜਾਵੈ, ਅੰਤ ਗਏ ਪਛਤਾਵੈ, ਬਿਨ ਨਾਵੈ ਸੁਖ ਨ ਹੋਈ। ਐਥੇ ਕਮਾਵੈ ਸੋ ਫਲ ਪਾਵੈ, ਮਨਮੁਖ ਹੈ ਪਤ ਖੋਈ। ਪਰਮੇਸ਼ਰ ਦੇ ਵਿਧੀ ਵਿਧਾਨ ਦੀ ਪਾਲਣਾ ਕਰਨ ਤੋਂ ਬਗੈਰ ਸਭ ਲੋਕ ਇੱਥੇ ਜੰਮਦੇ ਮਰਦੇ ਹਨ ਤੇ ਪਛਤਾਉਂਦੇ ਹੋਏ ਹੀ ਇੱਥੋਂ ਜਾਂਦੇ ਹਨ, ਇਹਨਾਂ ਨੂੰ ਕਦੇ ਸੁੱਖ ਪ੍ਰਾਪਤ ਨਹੀਂ ਹੋ ਰਿਹਾ। ਜੋ ਵੀ ਤੁਸੀਂ ਅੱਜ ਆਪਣਾ ਕੰਮ ਕਰ ਰਹੇ ਹੋ, ਕਮਾਈ ਕਰ ਰਹੇ ਹੋ, ਇਹ ਤੁਹਾਨੂੰ ਭੁਗਤਣਾ ਪੈਣਾ, ਇਹਦਾ ਫਲ ਤੁਹਾਨੂੰ ਮਿਲਣਾ ਹੈ। ਮਨ ਦੀ ਮੰਨਣ ਵਾਲਿਆਂ ਦੀ ਕੋਈ ਇੱਜ਼ਤ ਨਹੀਂ ਰਹਿੰਦੀ। ਜਮਪੁਰ ਘੋਰ ਅੰਧਾਰ ਮਹਾ ਗੁਬਾਰ, ਨਾ ਤਿੱਥੈ ਪੈਣ ਨ ਪਾਈ। ਇਹੋ ਸਰੀਰ ਜਜਰੀ ਹੈ, ਇਸ ਨੂੰ ਜਰ ਪਹੁੰਚੇ ਆਈ। ਰੱਬ ਦੀ ਕਚਹਿਰੀ ਦੇ ਵਿੱਚ ਮਨ ਦੀ ਮੰਨਣ ਵਾਲਿਆਂ ਵਾਸਤੇ ਅੰਧਕਾਰ ਹੀ ਅੰਧਕਾਰ ਰਹਿੰਦਾ ਹੈ। ਕੋਈ ਭੈਣ ਭਰਾ ਸਾਥੀ ਉਹਦੀ ਸਹਾਇਤਾ ਨਹੀਂ ਕਰਦਾ, ਉਹਨੂੰ ਫਿਰ ਇਹਦਾ ਨਿਆਂ ਦੇਣਾ ਹੀ ਪੈਂਦਾ ਹੈ। ਇਹ ਸਰੀਰ ਨਾਸ ਹੋ ਜਾਣ ਵਾਲਾ, ਪਤਾ ਨਹੀਂ ਕਦੋਂ ਇਹਨੇ ਮੁੱਕ ਜਾਣਾ, ਪਰ ਫਿਰ ਵੀ ਇਹਨੂੰ ਬੁਢੇਪੇ ਨੇ ਤੇ ਛੱਡਣਾ ਹੀ ਨਹੀਂ ਹੈ, ਉਹ ਤਾਂ ਅਟਲ ਸੱਚਾਈ ਹੈ। ਕਾਇਆ ਕੰਚਨ ਜਾਂ ਥੀਏ, ਜਾਂ ਸਤਿਗੁਰ ਲੈ ਮਿਲਾਏ। ਇਹ ਤੁਹਾਡਾ ਸਰੀਰ ਸੋਨੇ ਵਰਗਾ ਸ਼ੁੱਧ ਤਾਂ ਹੋ ਸਕਦਾ ਹੈ ਜੇ ਤੁਹਾਨੂੰ ਪਰਮੇਸ਼ਰ ਆਪਣੇ ਆਪ ਦੇ ਨਾਲ ਗੁਰੂ ਤੁਹਾਨੂੰ ਮਿਲਾ ਲਵੇ। ਭਰਮ ਮਾਇਆ ਵਿੱਚੋਂ ਕੱਟੀਐ, ਸਚੜੈ ਨਾਮ ਸਮਾਏ। ਸੱਚੇ ਨਾਮ ਦੀ ਤੁਹਾਨੂੰ ਜਦੋਂ ਸਮਝ ਲੱਗ ਗਈ, ਸੱਚਾ ਨਾਮ ਤੁਸੀਂ ਕਮਾਉਣ ਲੱਗੇ, ਤੁਹਾਡੇ ਭਰਮ ਭੁਲੇਖੇ ਹੀ ਮੁੱਕ ਜਾਣਗੇ ਕਿ ਸਭ ਕੁਝ ਮਾਇਆ ਹੀ ਮਾਇਆ ਨਹੀਂ ਹੈ। ਸੱਚੇ ਨਾਮ ਸਮਾਏ, ਹਰ ਗੁਣ ਗਾਏ, ਮਿਲ ਪ੍ਰੀਤਮ ਸੁਖ ਪਾਏ। ਸਦਾ ਆਨੰਦ ਰਹਿ ਦਿਨ ਰਾਤੀ ਵਿੱਚੋਂ ਹਉਮੈ ਜਾਏ।
ਜਦੋਂ ਸੱਚੇ ਨਾਮ ਦੀ ਸਮਝ ਲੱਗ ਗਈ, ਸੱਚਾ ਨਾਮ ਗੁਰੂ ਨੇ ਬਖਸ਼ ਦਿੱਤਾ, ਪਰਮੇਸ਼ਰ ਦੇ ਗੁਣ ਹੀ ਗੁਣ ਗਾਈ ਜਾਓਗੇ, ਪਰਮੇਸ਼ਰ ਨਾਲ ਮਿਲਾਪ ਦੇ ਸਾਰੇ ਹੀ ਸੁੱਖ ਹਾਸਲ ਹੋ ਜਾਣਗੇ, ਆਤਮਿਕ ਆਨੰਦ ਬਣਿਆ ਰਹੇਗਾ, ਰਾਤ ਦਿਨ ਆਨੰਦ ਹੀ ਆਨੰਦ ਬਣਿਆ ਰਹੇਗਾ ਤੇ ਹਉਮੈ ਹੰਕਾਰ ਤੁਹਾਡੀ ਖਤਮ ਹੀ ਹੋ ਜਾਵੇਗੀ। ਜਿਨੀ ਪੁਰਖੀ ਹਰ ਨਾਮ ਚਿਤ ਲਾਇਆ, ਤਿਨ ਕੇ ਹਉ ਲਾਗੋ ਪਾਏ, ਕਾਇਆ ਕੰਚਨ ਤਾਂ ਥੀਐ, ਜਾਂ ਸਤਿਗੁਰ ਲੈ ਮਿਲਾਏ। ਜਦੋਂ ਸੱਚੇ ਗੁਰੂ ਦਾ ਮਿਲਾਪ ਹੋ ਗਿਆ, ਗੁਰੂ ਦਾ ਹੁਕਮ ਮੰਨਣ ਲੱਗ ਪਏ, ਤੁਹਾਡਾ ਸਰੀਰ ਜਿਹੜਾ ਸੋਨੇ ਵਰਗਾ, ਕੁੰਗੂ ਵਰਗਾ ਪਵਿੱਤਰ ਹੋ ਜਾਵੇਗਾ, ਰਾਤ ਦਿਨ ਆਨੰਦ ਹੀ ਆਨੰਦ ਬਣਿਆ ਰਹੇਗਾ। ਜਿਨ੍ਹਾਂ ਪੁਰਖਾਂ ਨੇ ਪਰਮੇਸ਼ਰ ਦਾ ਵਿਧੀ ਵਿਧਾਨ ਮੰਨਿਆ ਹੈ, ਪਰਮੇਸ਼ਰ ਦਾ ਹੁਕਮ ਮੰਨਿਆ ਹੈ, ਉਹਨਾਂ ਦੇ ਨਾਲ ਚਿੱਤ ਜੋੜ ਲਓ, ਉਹਨਾਂ ਦੇ ਨਾਲ ਸੰਬੰਧ ਬਣਾ ਲਓ, ਉਹਨਾਂ ਦੇ ਦੱਸੇ ਹੋਏ ਰਾਹ ਦੇ ਉੱਤੇ ਤੁਸੀਂ ਵੀ ਤੁਰ ਪਵੋ। ਸੋ ਸੱਚਾ ਸੱਚ ਸਲਾਹੀਐ, ਜੇ ਸਤਿਗੁਰ ਦੇ ਬੁਝਾਏ, ਬਿਨ ਸਤਿਗੁਰ ਭਰਮ ਭੁਲਾਣੀਆਂ, ਕਿਆ ਮੋਹ ਦੇਸਨ ਆਗੈ ਜਾਏ। ਸੱਚਿਆਂ ਦੀ ਸੰਗਤ ਵਿੱਚ ਬੈਠ ਕੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰੋ। ਇਹ ਚੀਜ਼ ਦੀ ਵੀ ਪਰਮੇਸ਼ਰ ਹੀ ਸਮਝ ਬਖਸ਼ਦਾ ਹੈ ਵੀ ਕੌਣ ਸੱਚਾ ਹੈ ਤੇ ਕੌਣ ਝੂਠਾ ਹੈ। ਸੱਚੇ ਗੁਰੂ ਦੀ ਮੰਨਣ ਤੋਂ ਬਗੈਰ ਭਰਮ ਭੁਲੇਖਿਆਂ ਦੇ ਵਿੱਚ ਹੀ ਤੁਸੀਂ ਪੈ ਰਹੋਗੇ, ਫਿਰ ਅੱਗੇ ਕਿਹੜੇ ਮੂੰਹ ਵਿਖਾਓਗੇ ਤੁਸੀਂ, ਸ਼ਰਮਿੰਦਗੀ ਤੁਹਾਨੂੰ ਉਠਾਉਣੀ ਪਵੇਗੀ। ਕਿਆ ਦੇਨ ਮੋਹ ਜਾਏ, ਔਗਣ ਪਛਤਾਏ, ਦੁੱਖੋ ਦੁੱਖ ਕਮਾਏ, ਨਾਮ ਰਤੀਆ ਸੇ ਰੰਗ ਚਲੂਲਾ, ਪਿਰ ਕੈ ਅੰਕ ਸਮਾਏ। ਜੇ ਮਨਮੁਖਾਂ ਦੀ ਸੰਗਤ ਕਰਦੇ ਰਹੋਗੇ, ਫਿਰ ਕਿਹੜੇ ਮੂੰਹ ਨਾਲ ਉਹਦੇ ਕੋਲੇ ਜਾਓਗੇ? ਪਛਤਾਉਂਦੇ ਹੀ ਪਛਤਾਉਂਦੇ ਰਹੋਗੇ, ਦੁੱਖਾਂ ਦੇ ਵਿੱਚ ਘਿਰ ਕੇ ਹੋਰ ਦੁੱਖ ਕਮਾਈ ਜਾਓਗੇ। ਜਿਹੜੇ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਹਨ, ਉਹਨਾਂ ਦੇ ਰੰਗ, ਚਿਹਰਾ ਜੋ ਹੈ, ਮੂੰਹ ਉਹਨਾਂ ਦਾ ਲਾਲ ਹੋ ਜਾਂਦਾ ਪਰਮੇਸ਼ਰ ਦੇ ਰੰਗ ਨਾਲ। ਉਹ ਪਰਮੇਸ਼ਰ ਦੇ ਪਰਮੇਸ਼ਰ ਦੀ ਤੁਸੀਂ ਗੋਦ ਹੀ ਮਾਣ ਲਵੋਗੇ। ਤਿਸ ਜੇਵਡ ਅਵਰ ਨ ਸੂਝਈ, ਕਿਸ ਆਗੇ ਕਹੀਐ ਜਾਏ, ਸੋ ਸੱਚਾ ਸੱਚ ਸਲਾਹੀਐ, ਜੇ ਸਤਿਗੁਰ ਦੇ ਬੁਝਾਏ। ਇਹ ਸੂਝ ਬੂਝ ਵੀ ਸੱਚੇ ਗੁਰੂ ਨੇ ਹੀ ਬਖਸ਼ਣੀ ਹੈ ਕਿ ਕਿੰਨਾ ਸੱਚਿਆਂ ਦੇ ਵਿੱਚ ਸੰਗਤ ਕਰਨੀ ਹੈ, ਉਹਨਾਂ ਦੇ ਵਿੱਚ ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਹੈ। ਉਸ ਗੁਰੂ ਵਰਗਾ ਕੋਈ ਹੋਰ ਵੱਡਾ ਹੈ ਹੀ ਨਹੀਂਗਾ। ਇਹ ਇਹ ਵੇਦਨਾ ਵੀ, ਇਹ ਅਰਦਾਸ ਵੀ ਤੁਸੀਂ ਹੋਰ ਕਿਸੇ ਅੱਗੇ ਜਾ ਕੇ ਨਹੀਂ ਕਰ ਸਕਦੇ। ਜਿਨੀ ਸੱਚੜਾ ਸੱਚ ਸਲਾਹਿਆ ਹਉ ਤਿਨ ਲਾਗੋਂ ਪਾਏ, ਸੇ ਜਨ ਸੱਚੇ ਨਿਰਮਲੈ, ਤਿਨ ਮਿਲਿਆ ਮਲ ਸਭ ਜਾਏ। ਜਿਨ੍ਹਾਂ ਨੇ ਸੱਚੇ ਪਰਮੇਸ਼ਰ ਦੀ ਸਿਫਤ ਸਲਾਹ ਕੀਤੀ ਹੈ, ਉਹਨਾਂ ਦੇ ਨਾਲ ਲੱਗ ਜਾਓ, ਉਹਨਾਂ ਦੇ ਵਿਧੀ ਵਿਧਾਨ ਦੀ ਪਾਲਣਾ ਤੁਸੀਂ ਵੀ ਨਾਲ ਕਰੀ ਜਾਓ। ਉਹ ਪਰਮੇਸ਼ਰ ਦੇ ਜੋ ਜਨ ਬਣ ਗਏ, ਉਹ ਸੱਚੇ ਹਨ, ਉਹ ਮਾਇਆ ਦੀ ਕਾਲਖ ਤੋਂ ਬਚੇ ਹਨ। ਉਹਨਾਂ ਦੇ ਮਿਲਿਆਂ ਤੁਹਾਡੀ ਵੀ ਮੈਲ ਲਹਿ ਜਾਵੇਗੀ। ਉਹਨਾਂ ਦੇ ਮਿਲਾਪ ਦੇ ਨਾਲ ਤੁਸੀਂ ਪਵਿੱਤਰ ਹੋ ਜਾਵੋਗੇ। ਸੱਚੇ ਨਾਮ ਦੇ ਸਰੋਵਰ ਵਿੱਚ ਤੁਸੀਂ ਵੀ ਇਸ਼ਨਾਨ ਕਰ ਲਓ, ਆਤਮਿਕ ਅਡੋਲਤਾ ਦੀ ਅਵਸਥਾ ਪ੍ਰਾਪਤ ਹੋ ਜਾਵੇਗੀ। ਨਾਮ ਨਿਰੰਜਨ ਅਗੰਮ ਅਗੋਚਰ, ਸਤਿਗੁਰ ਦੀਆ ਬੁਝਾਏ। ਅਨਦਿਨ ਭਗਤ ਕਰੈ ਰੰਗ ਰਾਤੇ, ਨਾਨਕ ਸੱਚ ਸਮਾਏ। ਹਰ ਰੋਜ਼ ਧੰਨ ਗੁਰੂ ਨਾਨਕ ਦੇਵ ਜੀ ਦੇ ਸੱਚੇ ਨਾਮ ਨਾਲ ਜੁੜ ਜੁੜੇ ਰਹੋ, ਪਰਮੇਸ਼ਰ ਦੀ ਭਗਤੀ ਕਰਦੇ ਰਹੋ, ਪਰਮੇਸ਼ਰ ਦੇ ਰੰਗ ਵਿੱਚ ਰੰਗੇ ਜਾਓਗੇ ਤੇ ਆਤਮਿਕ ਅਡੋਲਤਾ ਦੇ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ। ਪਰਮੇਸ਼ਰ ਦਾ ਨਾਮ ਜੋ ਹੈ ਉਹ ਮੈਲ ਰਹਿਤ ਕਰ ਦੇਣ ਵਾਲਾ, ਪਵਿੱਤਰ ਕਰ ਦੇਣ ਵਾਲਾ ਹੈ, ਅਪਹੁੰਚ ਹੈ, ਬੜਾ ਡੂੰਘੇ ਜਿਗਰੇ ਵਾਲਾ ਹੈ। ਇਹ ਸਾਰੀ ਵਿਧੀ ਵਿਧਾਨ ਦੀ ਸਮਝ ਸੱਚੇ ਗੁਰੂ ਤੋਂ ਹੀ, ਧੰਨ ਗੁਰੂ ਨਾਨਕ ਦੇਵ ਜੀ ਤੋਂ ਹੀ ਪ੍ਰਾਪਤ ਹੋਣੀ ਹੈ। ਗੁਰੂ ਨਾਨਕ ਦੇਵ ਜੀ ਨੂੰ ਵੀ ਮੰਨੀਏ, ਗੁਰੂ ਨਾਨਕ ਦੇਵ ਜੀ ਦੀ ਵੀ ਮੰਨੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ।